ਚੋਣ ਲੜਦੇ ਨੇ ਬਗੈਰ ਕਿਸੇ ਸ਼ਰਤ ਤੇ, ਜਿੰਨੇ ਜੋਗੇ ਹੈਗੇ ਆ ਹਾਜ਼ਰ ਹੈ। ਇਸ ਵਾਸਤੇ ਸਾਰੀ ਦੁਨੀਆ ਦੇ ਸਿੱਖਾਂ ਦੀ ਨਿਗਾਹ ਤੁਹਾਡੇ ਤੇ ਟਿਕੀ ਹੋਈ ਹੈ। ਮੁਕਾਬਲਾ ਹਿੰਦ ਤੇ ਪੰਜਾਬ ਦਾ ਹੋ ਰਿਹਾ। ਫੈਸਲਾ ਤੁਸੀਂ ਕਰ ਲਿਓ ਗੁਰੂ ਕੇ ਸਿੱਖੋ, ਦਿੱਲੀ ਦੇ ਦਲਾਲ ਬਣਨਾ ਜਾਂ ਦਸਮ ਪਾਤਸ਼ਾਹ ਦੇ ਪੁੱਤਰ ਬਣਨਾ। ਅਸੀਂ ਤਾਂ ਤਿਰਾਸੀ ਦੇ ਫੈਸਲਾ ਕਰੀ ਫਿਰਦੇ ਆਂ। ਜਦੋਂ ਸੰਤ ਜਰਨੈਲ ਸਿੰਘ ਹੋਣਾਂ ਨੂੰ ਮਿਲੇ ਸੀ, ਉਸ ਦਿਨ ਤੋਂ ਲੈ ਕੇ ਅੱਜ ਤੱਕ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜਾ ਮਿਸ਼ਨ ਸੰਤ ਜਰਨੈਲ ਸਿੰਘ ਹੋਣੀਂ ਸਾਨੂੰ ਦੇ ਕੇ ਗਏ ਨੇ, ਉਹਦੇ ਤੇ ਚੱਲ ਰਹੇ ਹੈ। ਉਸੇ ਮਿਸ਼ਨ ਦੇ ਤਹਿਤ ਇਹ ਚੋਣਾਂ ਵੀ ਇੱਕ ਹਿੱਸਾ ਨੇ, ਕਿਉਂਕਿ ਸਿਆਸਤ ਦਾ ਪਿੜ ਜੇ ਆਪਾਂ ਖਾਲੀ ਛੱਡਦੇ ਹਾਂ ਤਾਂ ਫਿਰ ਜਿਵੇਂ ਆਪਾਂ ਬਾਨਵੇਂ ਦੇ ਵਿੱਚ ਛੱਡਤਾ ਸੀ, ਬੁੱਚੜ ਬੇਅੰਤ ਸਿੰਘ ਆ ਗਿਆ ਸੀ, ਫਿਰ ਉਹਨੂੰ ਸੋਧਣਾ ਪਿਆ। ਇਸ ਲਈ ਤਹੱਈਆ ਕੀਤਾ ਕਿ ਸਿਆਸਤ ਦਾ ਪਿੜ ਵੀ ਕਦੇ ਖਾਲੀ ਨਹੀਂ ਛੱਡਿਆ ਜਾਊਗਾ। ਖਾਲਸਾ ਪੰਥ ਦਾ ਨਿਸ਼ਾਨਾ ਦਸਮ ਪਾਤਸ਼ਾਹ ਦਾ ਨਿਸ਼ਾਨਾ ਹੈ, ਸਾਰੇ ਪੰਥ ਦਾ ਨਿਸ਼ਾਨਾ ਹੈ, ਸੰਤ ਜਰਨੈਲ ਸਿੰਘ ਉਹਨਾਂ ਦਾ ਨਿਸ਼ਾਨਾ ਹੈ ਕਿ ਖਾਲਸਾ ਪੰਥ ਜਿੰਨਾ ਚਿਰ ਇਸ ਧਰਤੀ ਤੇ ਖਾਲਸਾ ਰਾਜ ਦੀ ਸਥਾਪਨਾ ਨਹੀਂ ਕਰ ਲੈਂਦਾ, ਅਸੀਂ ਕਦੇ ਵੀ ਆਰਾਮ ਨਾਲ ਨਹੀਂ ਬੈਠਾਂਗੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਹਿੰਦੂ ਵੀ ਸੁਰੱਖਿਅਤ ਸੀ, ਮੁਸਲਮਾਨ ਵੀ ਸੁਰੱਖਿਅਤ ਸੀ। ਉਹ ਯਾਰੋ, ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਤਾਂ ਸ਼ੇਰੇ ਪੰਜਾਬ ਦੇ ਰਾਜ ਵਿੱਚ ਵੀ ਪੰਦਰਾਂ ਕੇ ਪਰਸੈਂਟ ਸੀ। ਊਈਂ ਨਾ ਡਰੀ ਜਾਇਓ ਕਿ ਖਾਲਸਾ ਰਾਜ ਦੀ ਗੱਲ ਕਰਨ ਵਾਲੇ ਜੇ ਸੱਤਾ 'ਚ ਆ ਗਏ, ਪਤਾ ਨਹੀਂ ਕੀ ਕਰਨਗੇ। ਆ ਜਿਹੜਾ ਫਾਈਨਾਂਸ ਦਾ ਮਹਿਕਮਾ ਜਾਂ